ਹਾਂਜੀ, ਨਮੋ ਨਾਰਾਇਣ ਜੀ। ਮੈਂ ਇਹ ਵੀਡੀਓ ਪਹਿਲਾਂ ਵੀ ਇੱਕ ਦਿਨ ਪਾਈ ਸੀ, ਧਿਆਨ ਨਾਲ ਸੁਣੋ। ਮੈਂ ਕਿਹਾ ਸੀ ਜਿਹੜੀ ਪੂਰਨਮਾਸੀ਼ ਤੋਂ ਬਾਅਦ ਮੰਗਲਵਾਰ ਆਊਗਾ, ਉਸ ਦਿਨ ਤੁਸੀਂ ਇਹ ਉਪਾਅ ਜ਼ਰੂਰ ਕਰਿਓ। ਇਹ ਉਪਾਅ 90% ਕੰਮ ਕਰੂਗਾ। ਕਿਉਂ? ਇਹ ਵੈਸੇ ਹੋਲੀ ਦਾ, ਕਿ ਹੁਣ ਲੋਕਾਂ ਨੇ ਦੀਵਾਲੀ ਨੂੰ ਬਹੁਤ ਕੁਝ ਕਰਨਾ, ਆਪਾਂ ਉਹਦੇ ਲਈ ਥੋੜ੍ਹਾ ਜਿਹਾ ਜਾਣੀ ਬਾੜ ਕਰਨ ਲੱਗੇ ਹਾਂ। ਇਹ ਜੇ ਤੁਹਾਡੇ ਘਰ ਨੂੰ 100 ਕਿਲੋਮੀਟਰ ਦੇ ਰਫ਼ਤਾਰ ਨਾਲ ਅਗਲਾ ਚੀਜ਼ ਛੱਡੂਗਾ, ਅਗਲੇ ਦੇ ਵਾਪਸ 1000 ਕਿਲੋਮੀਟਰ ਦੇ ਹਿਸਾਬ ਨਾਲ ਜਾਊਗੀ। ਕਰਨਾ ਕੀ, ਇੱਕ ਨਿੰਬੂ ਲੈਣਾ, ਨਿੰਬੂ ਲੈ ਕੇ ਉਹਦੇ ਵਿੱਚ ਸੱਤ ਲੌਂਗ ਪਾਉਣੇ ਨੇ ਤੇ ਜੰਗਾਲ ਵਾਲੀ ਮੇਖ ਉਹਦੀ ਡੰਡੀ ਵਾਲੇ ਪਾਸੇ ਉਹਦੇ ਅੰਦਰ ਤੁੰਨ ਦੇਣੀ, ਜੰਗਾਲ ਵਾਲੀ ਮੇਖ ਡੰਡੀ ਵਾਲੇ ਪਾਸੇ ਨਿੰਬੂ ਦੇ ਅੰਦਰ ਕਰ ਦੇਣੀ ਆ। ਹੁਣ ਕੀ ਕਰਨਾ, ਇੱਕ ਰੈੱਡ ਰੰਗ ਦਾ ਕੱਪੜਾ ਲੈਣਾ। ਜਿੰਨੇ ਵੀ ਤੁਹਾਡੇ ਕਮਰਿਆਂ ਦੇ ਗੇਟ ਨੇ, ਜੇ ਤਾਂ ਲੌਬੀ ਰਾਹੀਂ ਅੰਦਰ ਵੜਦੇ ਹੋ, ਫਿਰ ਤਾਂ ਇੱਕ ਲੌਬੀ ਨੂੰ ਬੰਨ੍ਹ ਦਿਓ ਤੇ ਇੱਕ ਡਰਾਇੰਗ ਰੂਮ ਦੇ ਗੇਟ ਨੂੰ ਬੰਨ੍ਹ ਦਿਓ ਜੇ ਜ਼ਿਆਦਾ ਕਰਨਾ। ਨਹੀਂ ਫਿਰ ਜੇ ਤੁਹਾਡੇ ਇਕੱਲੇ ਇਕੱਲੇ ਕਮਰੇ ਤਾਂ ਓਨੇ ਕਮਰਿਆਂ ਦੇ ਉੱਪਰਲੇ ਹਿੱਸੇ ਦੇ ਬੰਨ੍ਹਣਾ, ਜਿਹੜਾ ਉੱਪਰ ਹੁੰਦਾ ਆਪਣੇ ਗੇਟ ਦਾ ਉੱਪਰ ਸਿਰ ਦੇ ਉੱਤੇ ਜਿੱਥੇ ਆਪਾਂ ਨਿਕਲਦੇ ਹਾਂ ਉੱਥੇ। ਫਿਰ ਕਹਿਣਾ ਪਤਾ ਹੀ ਨਹੀਂ ਲੱਗਿਆ, ਪਤਾ ਹੀ ਨਹੀਂ ਲੱਗਿਆ, ਮੈਂ ਇੰਨੀ ਸਮਾਰੀ। ਨਾਲੇ ਕੱਲ੍ਹ ਨੂੰ ਇੰਨਾ ਜ਼ਬਰਦਸਤ ਟੋਟਕਾ ਪਾਊਂ, ਜੇ ਅੱਜ ਟਾਈਮ ਲੱਗਿਆ ਅੱਜ ਨਹੀਂ, ਕੱਲ੍ਹ ਨੂੰ ਟੀਕਾ, ਗੋਲੀ, ਸਮੈਕ ਜੋ ਵੀ ਖਾਂਦਾ ਉਹ ਤੁਹਾਡੇ ਕੋਲ ਕੱਲ੍ਹ ਨੂੰ ਪਹੁੰਚ ਜੂਗਾ।